ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਸੀਂ ਨਾਮ ਵੀ ਚੈੱਕ ਕਰ ਲਿਆ, ਓਕੇ ਹੈਗਾ। ਡੇਟ ਆਫ ਬਰਥ ਜੋ ਜੋ ਕਮੀਆਂ ਸੀ ਉਹ ਤੁਸੀਂ ਪੂਰੀਆਂ ਕਰ ਲਈਆਂ। ਉਹਦੇ ਬਾਅਦ ਵੀ ਤੁਹਾਡੇ ਕੰਮ ਕਾਰ 'ਚ ਵਾਧਾ ਨਹੀਂ ਹੋ ਰਿਹਾ, ਕੰਮ ਨਹੀਂ ਚੱਲ ਰਿਹਾ, ਗ੍ਰਾਹਕਾਂ ਨਾਲ ਸੰਪਰਕ ਨਹੀਂ ਹੋ ਰਿਹਾ, ਕੰਮ ਕਰਨ ਲੱਗਦੇ ਹੋ ਤੇ ਕੰਮ ਨਹੀਂ ਪੂਰਾ ਹੋ ਰਿਹਾ। ਇਹ ਸਮਝ ਲਓ ਕਿ ਹਰ ਪਾਸਿਓਂ ਪਰੇਸ਼ਾਨੀਆਂ ਆ ਰਹੀਆਂ। ਕਿਧਰੇ ਇਹ ਤਾਂ ਨਹੀਂ ਕਿ ਤੁਹਾਡਾ ਮੋਬਾਈਲ ਨੰਬਰ ਗਲਤ ਹੈ, ਇਹੀ ਤੁਹਾਨੂੰ ਪਰੇਸ਼ਾਨ ਕਰ ਰਿਹਾ ਔਰ ਇਹੀ ਤੁਹਾਡੇ ਹਰ ਕੰਮ ਦੇ ਵਿੱਚ ਰੁਕਾਵਟ ਬਣ ਰਿਹਾ। ਅੱਜ ਤੋਂ ਵੀਹ ਸਾਲ ਪਹਿਲਾਂ ਜਿਹੜਾ ਮੋਬਾਈਲ ਹੁੰਦੇ ਸੀ, ਉਹ ਸਿਰਫ ਗੱਲ ਕਰਨ ਵਾਸਤੇ ਹੁੰਦੇ ਸੀ ਜਾਂ ਫਿਰ ਉਹ ਕਿ ਸੱਪ ਵਾਲੀ ਗੇਮ ਖੇਡਦੇ ਹੁੰਦੇ ਸੀ ਜਾਂ ਮੈਸੇਜ, ਇਸ ਤੋਂ ਇਲਾਵਾ ਕੁਝ ਨਹੀਂ। ਮਗਰ ਅੱਜ ਜਿਹੜਾ ਇਹ ਮੋਬਾਈਲ ਫੋਨ ਹੈ, ਇਹ ਬਹੁਤ ਜ਼ਿਆਦਾ ਸਮਾਰਟ ਹੋ ਗਿਆ ਵਾ। ਤੁਸੀਂ ਟ੍ਰਾਂਜੈਕਸ਼ਨ ਕਰਦੇ ਹੋ, ਵੀਡੀਓ ਕਾਲ ਕਰਦੇ ਹੋ, ਸੋਸ਼ਲ ਮੀਡੀਆ ਤੇ ਕੰਮ ਕਰਦੇ ਹੋ, YouTube, Facebook, Instagram, ਹੋਰ ਬੜੇ ਪਲੇਟਫਾਰਮ ਹੈਗੇ ਆ। ਮਤਲਬ ਤੁਸੀਂ ਕਿਸੇ ਨਾ ਕਿਸੇ ਤਰੀਕੇ ਇੱਕ ਬਾਹਰੀ ਦੁਨੀਆ ਨਾਲ ਤੁਹਾਨੂੰ ਕੌਣ ਜੋੜਦਾ ਹੈ? ਇਹ ਮੋਬਾਈਲ ਜੋੜਦਾ ਹੈ। ਉਹਨੇ ਮੋਬਾਈਲ ਦੇ ਵੀ ਜਿਹੜੇ ਨੰਬਰ ਹੈਗੇ ਆ, ਅੱਜ ਅਸੀਂ ਉਹਨਾਂ ਦੀ ਗੱਲ ਕਰਾਂਗੇ। ਚੈੱਕ ਕਰੋ ਕਿਤੇ ਇਹ ਜਿਹੜੇ ਨੰਬਰ ਹੈ ਤੁਹਾਨੂੰ ਪਰੇਸ਼ਾਨ ਤਾਂ ਨਹੀਂ ਕਰ ਰਹੇ। ਆ ਮੇਰੇ ਇੱਕ ਭਾਈ ਸਾਹਿਬ ਨੇ ਇੱਕ ਨੰਬਰ ਭੇਜਿਆ ਵਾ, ਅਸੀਂ ਅੱਜ ਇਹਦੀ ਗੱਲ ਕਰਾਂਗੇ। ਔਰ ਇਹਦੇ ਵਿੱਚ ਤਕਰੀਬਨ ਸਾਰੇ ਹੀ ਗਲਤ ਨੰਬਰ ਆ, ਇੱਕ ਨੰਬਰ ਛੱਡ ਕੇ। ਹਰੇਕ ਨੰਬਰ ਹੈਗਾ ਜਿਹੜਾ ਕਿ ਬੰਦੇ ਨੂੰ ਪਰੇਸ਼ਾਨ ਕਰਦਾ ਆ। ਜਿੱਦਾਂ ਸਭ ਤੋਂ ਪਹਿਲਾਂ ਆ ਗਿਆ ਨੌਂ ਅੱਠ, ਇਹਨੂੰ ਇਹਨੂੰ ਕਹਿੰਦੇ ਆ ਬੈਡ ਨੰਬਰ। ਅਸੀਂ ਮੋਬਾਈਲ ਦੇ ਦੋ ਤਰ੍ਹਾਂ ਦੇ ਨੰਬਰ ਅਸੀਂ ਕਹਿੰਦੇ ਆ, ਇੱਕ ਹੁੰਦਾ ਬੈਡ ਨੰਬਰ, ਇੱਕ ਹੁੰਦਾ ਗੁੱਡ ਨੰਬਰ। ਅੱਜ ਤੋਂ ਮੈਂ ਤੁਹਾਨੂੰ ਮੋਬਾਈਲ ਸਿਖਾਊਂਗਾ। ਇਸ ਤੋਂ ਬਾਅਦ ਅਸੀਂ ਕਰਾਂਗੇ ਕਿਹੜੇ ਅਕਸ਼ਰ ਦਾ ਕੀ ਪਰੇਸ਼ਾਨੀ ਹੁੰਦੀ ਆ ਜਾਂ ਕਿਹੜਾ ਅਕਸ਼ਰ ਕਿੰਨੀ ਵਾਰੀ ਆ ਜਾਏ ਤਾਂ ਸਾਨੂੰ ਪਰੇਸ਼ਾਨ ਕਰਦਾ ਹੈ, ਕਿੰਨੀ ਵਾਰੀ ਆ ਜਾਏ ਸਾਡੇ ਵਾਸਤੇ ਚੰਗਾ ਹੁੰਦਾ ਹੈ, ਆਖਰੀ ਨੰਬਰ ਕੀ ਹੁੰਦਾ, ਇਹ ਅਸੀਂ ਬਾਅਦ 'ਚ ਗੱਲ ਕਰਾਂਗੇ। ਇੱਕ ਮੈਂ ਪੂਰੀ ਸੀਰੀਜ਼ ਲਿਆ ਰਿਹਾ। ਇਹ ਤੁਸੀਂ ਅਗਰ ਇਹਨੂੰ ਧਿਆਨ ਨਾਲ ਸਮਝ ਲਿਆ ਤੇ ਤੁਸੀਂ ਮੋਬਾਈਲ ਨਿਊਮਰੋਲੋਜਿਸਟ ਬਣ ਜਾਓਗੇ, ਗਰੰਟਿਡ। ਅਠਾਨਵੇਂ ਕੰਬੀਨੇਸ਼ਨ ਜਿਹੜਾ ਹੈਗਾ, argumentative but illogical, argument with brothers, ਵੱਡੇ ਭਰਾ ਨਾਲ ਤੁਸੀਂ ਬਹਿਸ ਕਰੋਗੇ, ਕੰਮ ਕਰੋਗੇ ਅਸੂਲ ਤੇ, ਬਹੁਤ ਸਾਰਾ ਕੰਮ ਛੱਡ ਦਿਓਗੇ, ਮੇਰੇ ਅਸੂਲ ਦੇ ਖਿਲਾਫ ਮੈਂ ਨਹੀਂ ਕੰਮ ਕਰਨਾ, ਲੈ ਜਾਓ। ਇਹ ਐਸਟ੍ਰੋਲੋਜਰ ਵਾਸਤੇ ਨੰਬਰ ਚੰਗਾ ਹੈਗਾ। ਕੋਈ ਕੰਸਲਟੈਂਸੀ ਚਲਾ ਰਹੇ ਹੋ ਜਾਂ ਕੋਈ ਸਰਵਿਸ ਪ੍ਰੋਵਾਈਡ ਕਰਵਾ ਰਹੇ ਹੋ, ਕੋਈ ਸਰਵਿਸ ਕਰਦੇ ਹੋ, ਜਿੱਦਾਂ ਕੇਬਲ ਦੀ ਹੋ ਗਈ, ਮੋਬਾਈਲ ਦੀ ਹੋ, ਕੋਈ ਵੀ ਸੇਵਾ, ਆਟੋਮੋਬਾਈਲ ਹੋ ਗਿਆ, ਜਾਂ ਐਡਵੋਕੇਟ, ਵਕੀਲਾਂ ਵਾਸਤੇ ਇਹ ਚੰਗਾ ਨੰਬਰ ਆ। ਇਹ ਸਟਾਕ ਮਾਰਕੀਟ 'ਚ ਕੰਮ ਕਰਦੇ ਆ, ਉਹਨਾਂ ਵਾਸਤੇ ਵੀ ਚੰਗਾ ਆ। ਸ਼ੇਅਰ ਮਾਰਕੀਟ ਔਰ ਐਸ ਆਈ ਪੀ ਵਗੈਰਾ ਜਿਹੜੇ ਕੰਮ, ਉਹਨਾਂ ਵਾਸਤੇ ਵੀ ਠੀਕ ਹੈਗਾ। ਸੈਕਿੰਡ ਕੰਬੀਨੇਸ਼ਨ ਆਉਂਦਾ ਇਕਾਸੀ, ਇਕਾਸੀ ਨੰਬਰ। ਇਹ ਬਹੁਤ ਹੀ ਖਤਰਨਾਕ ਨੰਬਰ ਹੈਗਾ। ਜਿਹਦੇ ਕੋਲ ਇਹ ਨੰਬਰ ਹੁੰਦਾ, ਹੋ ਸਕਦਾ ਉਹਦਾ ਪਿਓ ਜਿਹੜਾ ਹੈਗਾ ਦੁਨੀਆ ਛੱਡ ਕੇ ਚਲਾ ਜਾਏ। ਪੋਸੀਬਿਲਿਟੀ ਆਫ ਫਾਦਰ ਲਾਸ ਔਰ ਹੈਲਥ ਇਸ਼ੂ, ਜਿਸਮ ਦੀ ਬਿਮਾਰੀਆਂ ਆਉਂਦੀਆਂ, ਫਾਦਰ ਰਿਲੇਟਡ ਪ੍ਰੋਬਲਮ, ਪਿਓ ਨਾਲ ਨਹੀਂ ਬਣੇਗੀ। ਪਿਓ ਔਰ ਪੁੱਤਰ ਇੱਕ ਦੂਜੇ ਨੂੰ ਨੇਵਲਾ ਔਰ ਸੱਪ ਵਾਂਗਰ ਦੇਖਣਗੇ। ਪਿਓ ਪੁੱਤਰ ਇੱਕ ਦੂਜੇ ਨੂੰ ਬਿਲਕੁਲ ਨਹੀਂ ਸਮਝਦੇ, ਦੋਨੋਂ ਇੱਕ ਦਾ ਮੂੰਹ ਇੱਧਰ ਨੂੰ, ਇੱਕ ਦਾ ਮੂੰਹ ਇੱਧਰ ਨੂੰ। ਗੌਰਮੈਂਟ ਰਿਲੇਟਡ ਇਸ਼ੂਜ਼, ਸਰਕਾਰ ਵੱਲੋਂ ਪਰੇਸ਼ਾਨੀਆਂ ਆਉਣਗੀਆਂ। ਕੋਈ ਟੈਂਡਰ ਪਾਸ ਕੀਤਾ, ਉਹ ਨਹੀਂ ਹੋਏਗਾ, ਇਨਕਮ ਟੈਕਸ ਆ ਗਿਆ, ਹੋਰ ਕੁਛ ਆ ਗਿਆ, ਮਤਲਬ ਕੋਈ ਵੀ ਇੱਦਾਂ ਦੀ ਪਰੇਸ਼ਾਨੀ ਆਏਗੀ। ਔਰ ਤੁਹਾਡੀ ਨੌਕਰੀ ਹੈ, ਉਹ ਬਾਰ-ਬਾਰ ਛੁੱਟੇਗੀ। ਤੁਸੀਂ ਲੱਗੋਗੇ, ਫਿਰ ਛੁੱਟ ਜਾਏਗੀ, ਫਿਰ ਨੌਕਰੀ 'ਚ ਲੱਗੋਗੇ, ਫਿਰ ਛੁੱਟ ਜਾਏਗੀ। ਇਹਦਾ ਇਹ ਇੰਪੈਕਟ ਪੈਂਦਾ ਸਾਡੀ ਜ਼ਿੰਦਗੀ ਦੇ ਉੱਤੇ। ਦੇਖੋ, ਤੁਹਾਡੇ ਮੋਬਾਈਲ ਨੰਬਰ 'ਚ ਨੰਬਰ ਹੈ ਕਿ ਨਹੀਂ? ਅਗਰ ਹੈ ਤੇ ਸਾਵਧਾਨ ਹੋ ਜਾਓ। ਅਗਰ ਇਸ ਤਰ੍ਹਾਂ ਹੀ ਇਕਾਸੀ ਸੀਗਾ, ਅਗਰ ਅਠਾਰਾਂ ਹੋਏਗਾ, ਬਿਲਕੁਲ ਸੇਮ ਸਿੰਪਟਮ ਹੋਣਗੇ ਉਹਦੇ। ਉਹ ਵੀ ਉੱਦਾਂ ਹੀ ਕੰਮ ਕਰੇਗਾ ਜਿੱਦਾਂ ਇਕਾਸੀ ਕਰ ਰਿਹਾ। ਇਕਾਸੀ ਔਰ ਅਠਾਰਾਂ ਇੱਕੋ ਜਿਹਾ ਕੰਮ ਕਰਦੇ ਆ। ਤੀਜਾ ਨੰਬਰ ਹੈਗਾ ਸਤਾਰਾਂ। ਇੱਕ ਸੂਰਜ, ਦੂਜਾ ਕੇਤੂ। ਠੀਕ ਹੈ, ਇੰਨਾ ਵਧੀਆ ਵੀ ਨਹੀਂ, ਇੰਨਾ ਘਟੀਆ ਵੀ ਨਹੀਂ, ਫਿਰ ਵੀ ਚੰਗੇ ਨੰਬਰਾਂ 'ਚ ਇਹਨੂੰ ਗਿਣਾਂਗੇ ਅਸੀਂ। ਇਹ ਸਭ ਤੋਂ ਵਧੀਆ ਨੈਟਵਰਕਿੰਗ ਵਾਸਤੇ ਬਹੁਤ ਅੱਛਾ ਹੈ। ਸਾਡਾ ਨੈਟਵਰਕ ਹੈ ਨਾ, ਸਾਡੇ ਪਬਲਿਕ ਦਾ ਨੈਟਵਰਕ ਹੈਗਾ, ਕੇਬਲ ਨੈਟਵਰਕ ਹੋ ਗਿਆ, ਇਹਨਾਂ ਵਾਸਤੇ ਬਹੁਤ ਚੰਗਾ ਹੈਗਾ। ਜਾਂ ਮਾਰਕੀਟਿੰਗ ਨੈਟਵਰਕ ਹੋ ਗਿਆ, ਬਹੁਤ ਚੰਗਾ ਹੈ। ਨੈਕਸਟ ਹੈਗਾ ਬਹੱਤਰ। ਇਹਨੂੰ ਕਹਿੰਦੇ ਵੈਰੀ ਵੈਰੀ ਬੈਡ ਨੰਬਰ। ਸਭ ਤੋਂ ਪਹਿਲਾਂ ਤੇ ਤੁਹਾਡੇ ਤੇ ਹਥੌੜਾ ਮਾਰਦਾ ਜੁਆਇੰਟ ਪੇਨ, ਜੋੜਾਂ ਦੇ ਦਰਦ, ਲੱਤਾਂ ਤੋਂ ਲੈ ਕੇ ਸਿਰ ਤੱਕ, ਹਰ ਮੋਢੇ 'ਚ, ਹਰ ਜਗ੍ਹਾ ਜੋੜਾਂ ਦਰਦ, ਦਰਦ ਹੀ ਦਰਦ। ਨੌਕਰੀ ਦੇ ਵਿੱਚ ਪਰੇਸ਼ਾਨੀ, ਉੱਥੇ ਤੁਸੀਂ ਸਟੇਬਲ ਨਹੀਂ ਰਹਿ ਸਕਦੇ। ਔਰ ਪਿਸ਼ਾਬ ਸੰਬੰਧਿਤ ਕੋਈ ਵੀ ਬਿਮਾਰੀ, ਬੰਦਿਆਂ ਵਿੱਚ ਪ੍ਰੋਸਟੇਟ, ਲੇਡੀਜ਼ ਦੇ ਵਿੱਚ ਵੀ ਜੋ ਪਰੇਸ਼ਾਨੀਆਂ ਆਉਂਦੀਆਂ ਪਿਸ਼ਾਬ ਦੀਆਂ, ਉਹ ਆਉਂਦੀਆਂ ਆਉਂਦੀਆਂ। ਯੂਰੀਨਲ ਯੂਰੀਨਲ ਡਿਜ਼ੀਜ਼ਸ, ਇਹਦੀ ਨੰਬਰ ਦੀ ਖਾਸੀਅਤ ਆ। ਅਗਲਾ ਕੰਬੀਨੇਸ਼ਨ ਹੈ ਚੌਵੀ, ਇਹ ਵੀ ਵੈਰੀ ਬੈਡ ਨੰਬਰ। ਇਹ ਜਿਹਦੇ ਕੋਲ ਨੰਬਰ ਹੁੰਦਾ ਉਹ ਡਿਪਰੈਸ਼ਨ ਵਿੱਚ ਜਾ ਸਕਦਾ ਹੈ, ਮੂਡੀ ਹੁੰਦਾ ਹੈ, ਮੂਡ ਸਵਿੰਗ ਕਰ ਗਿਆ, ਘੜੀ 'ਚ ਤੋਲਾ ਘੜੀ 'ਚ ਮਾਸ਼ਾ। ਹਮੇਸ਼ਾ ਉਹ ਨੈਗੇਟਿਵ ਥਾਟ ਸੋਚਦਾ ਹੈ, ਮਤਲਬ ਗਲਤ ਸੋਚਦਾ, ਹਮੇਸ਼ਾ ਨੈਗੇਟਿਵ ਸੋਚਦਾ, ਪੋਜ਼ਿਟਿਵ ਨਹੀਂ ਸੋਚਦਾ, ਆਲਵੇਜ਼ ਨੈਗੇਟਿਵ। ਆ ਬੱਸ ਜਾ ਰਹੀ ਆ, ਬੱਚੇ ਜਾ ਰਹੇ ਆ, ਇਹਨਾਂ ਦਾ ਐਕਸੀਡੈਂਟ ਹੋ ਗਿਆ, ਮਰ ਗਏ, ਮਤਲਬ ਇਸ ਟਾਈਪ ਦੀ ਨੈਗੇਟਿਵ ਸੋਚ। ਹੋਰ ਵੀ ਕਿਸੇ ਵੀ ਟਾਈਪ ਦੀ ਹੋ ਸਕਦੀ ਆ। ਘਰੋਂ ਕੋਈ ਬੰਦਾ ਬਾਹਰ ਗਿਆ, ਉਹਦੇ ਵਾਸਤੇ ਥਾਟ ਸ਼ੁਰੂ ਹੋ ਜਾਣਗੇ, ਇਹਦੇ ਨਾਲ ਇਹ ਹੋ ਗਿਆ, ਉਹਦੇ ਨਾਲ ਉਹ ਹੋ ਗਿਆ, ਭੈਣ ਬਾਹਰ ਗਈ ਆ, ਉਹਦੇ ਨਾਲ ਇਹ ਹੋ ਗਿਆ, ਉਹ ਹੋ ਗਿਆ। ਇਹਨੂੰ ਕਹਿੰਦੇ ਨੈਗੇਟਿਵ ਥਾਟਸ। ਇਹ ਹਮੇਸ਼ਾ ਇਹੀਓ ਬੰਦਾ ਸੋਚਦਾ ਰਹਿੰਦਾ ਹੈ। ਔਰ ਇਹਨਾਂ ਦਾ ਦਿਮਾਗ ਜਿਹੜਾ ਬੜਾ ਕ੍ਰਿਮੀਨਲ ਹੁੰਦਾ ਹੈ, ਕਿਸੇ ਨੂੰ ਪਰੇਸ਼ਾਨ ਕਰਨਾ, ਕਿਸੇ ਨਾਲ ਗੁਨਾਹ ਕਰਨਾ, ਇਹਨਾਂ ਦਾ ਇਹ ਮਾਈਂਡ ਹਮੇਸ਼ਾ ਚੱਲਦਾ ਰਹਿੰਦਾ ਹੈ। ਔਰ ਚੌਵੀ ਘੰਟੇ ਇਹਨਾਂ ਦਾ ਦਿਮਾਗ ਕੰਮ ਕਰਦਾ ਰਹਿੰਦਾ। ਉਹ ਕਿਉਂ? ਇੱਕ ਪਾਸੇ ਚੰਦਰਮਾ ਹੈ, ਦੂਜੇ ਪਾਸੇ ਰਾਹੂ ਆ। ਰਾਹੂ ਕੀ ਆ? ਬੁੱਧੀ ਦਾ ਕਾਰਕ ਆ। ਉਹ ਹਮੇਸ਼ਾ ਕਹਿੰਦੇ ਨਾ ਪੰਬੜ ਭੂਸੇ ਪਾ ਕੇ ਰੱਖਦਾ, ਉਹ ਹਾਲ ਇਹਦਾ ਹੈਗਾ। ਚੌਵੀ ਘੰਟੇ ਐਕਟੀਵੇਟ ਰਹਿੰਦਾ ਹੈਗਾ। ਕਿਉਂ? ਰਾਹੂ ਔਰ ਕੇਤੂ, ਕੇਤੂ ਕੋਲ ਧੜ ਹੈਗਾ, ਰਾਹੂ ਕੋਲ ਸਿਰ ਹੈਗਾ, ਧੜ ਹੈ ਨਹੀਂ। ਉਹਦਾ ਕੰਮ ਹੈ ਜਿਹੜਾ ਸੋਚਣ ਦਾ। ਉਹ ਨਾਲ ਬੈਠ ਗਿਆ ਚੰਦਰਮਾ, ਚੰਦਰਮਾ ਮਾਸੂਮ ਹੈਗਾ, ਉਹਨੇ ਆਪਣੀ ਕਾਰੀਗਰੀ ਕਰਦਾ ਰਹਿੰਦਾ। ਅਗਲਾ ਆ ਗਿਆ ਅਠਤਾਲੀ ਨੰਬਰ। ਅਠਤਾਲੀ ਨੰਬਰ ਆਵੇ ਜਾਂ ਚੁਰਾਸੀ ਆਵੇ, ਜਿਹੜਾ ਪਹਿਲਾਂ ਦਾ ਨਾ ਚੌਵੀ ਨੰਬਰ, ਚੌਵੀ ਹੋਵੇ ਜਾਂ ਬਿਆਲੀ ਹੋਵੇ, ਦੋਨਾਂ ਦਾ ਇੱਕੋ ਜਿਹਾ ਕੰਮ ਹੈਗਾ। ਇੱਥੇ ਹੈਗਾ ਜੀ ਅਠਤਾਲੀ, ਅਠਤਾਲੀ ਔਰ ਚੁਰਾਸੀ ਸੇਮ, ਇੱਕੋ ਜਿਹਾ ਉਹਨਾਂ ਦਾ ਕੰਮ ਹੈਗਾ, ਤੁਹਾਡੀ ਬੈਂਡ ਵਜਾਉਣੀ। ਇਹਨੂੰ ਇਹ ਕਹਿੰਦੇ very bad bad number. Deficiency of sexual pleasure, ਮਤਲਬ ਕਿ ਤੁਹਾਡਾ ਜੋ ਰਿਲੇਸ਼ਨਸ਼ਿਪ ਹੈ ਨਾ, ਉਹ ਚੰਗਾ ਨਹੀਂ ਹੋਏਗਾ, ਖਾਸ ਕਰ ਤੁਹਾਡੇ ਘਰ ਵਾਲੀ ਨਾਲ। ਉਹਨੂੰ ਤੁਸੀਂ ਸੰਤੁਸ਼ਟ ਨਹੀਂ ਕਰ ਪਾਓਗੇ, ਨਾ ਖੁਦ ਸੰਤੁਸ਼ਟ ਹੋਵੋਗੇ।
ਬਲੱਡ ਰਿਲੇਟਡ ਡਿਜ਼ੀਜ਼ਸ, ਖੂਨ ਸੰਬੰਧੀ ਬਿਮਾਰੀਆਂ ਆਉਣਗੀਆਂ। ਡਿਪਰੈਸ਼ਨ, ਡਿਪਰੈਸ਼ਨ ਦੇ ਵਿੱਚ ਵੀ ਜਾ ਸਕਦੇ ਆ। ਸਟ੍ਰੈਸ, ਤਣਾਅ। ਲੀਗਲ ਇਸ਼ੂ, ਕੋਰਟ ਕਚਹਿਰੀ ਦੇ ਧੱਕੇ ਖਾਣੇ ਪੈ ਸਕਦੇ ਆ। ਕ੍ਰੋਨਿਕ ਡਿਜ਼ੀਜ਼ਸ, ਹੁਣ ਕ੍ਰੋਨਿਕ ਡਿਜ਼ੀਜ਼ ਹੈਗੇ ਆ, ਕੋਈ ਐਸੀ ਬਿਮਾਰੀ ਜੋ ਠੀਕ ਨਾ ਹੋਵੇ, ਲਗਾਤਾਰ ਹੀ ਚੱਲਦੀ ਰਹੇਗੀ। ਮੈਂ ਕਈਆਂ ਦੇ ਮੋਬਾਈਲ ਦੇ ਨੰਬਰ ਦੇਖਿਆ ਸੀ, ਉਹਨਾਂ ਨੰਬਰ ਬਦਲੀ ਕਰਵਾਇਆ, ਜੋ ਬਿਮਾਰੀਆਂ ਸੀ ਉਹ ਹੌਲੀ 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 ਠੀਕ ਹੋਣ ਦੇ ਰਸਤੇ ਤੇ ਆ ਗਈਆਂ ਔਰ ਬਹੁਤ ਸਾਰੇ ਭਾਈ ਭੈਣ ਤਾਂ ਬਿਲਕੁਲ ਠੀਕ ਹੋ ਗਏ। ਇਹ ਅਜਮਾਈ ਹੋਈ ਚੀਜ਼ ਆ। ਮੈਂ ਦੋ ਹਜ਼ਾਰ ਤਿੰਨ ਤੋਂ ਨਿਮਰੋਲੋਜੀ, ਮੋਬਾਇਲ ਨਿਮਰੋਲੋਜੀ ਕਰ ਰਿਹਾ ਵਾਂ, ਮੈਨੂੰ ਇੰਨਾ ਐਕਸਪੀਰੀਅੰਸ ਹੈਗਾ। ਹੁਣ ਮੈਂ ਆਪਣਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਪਚਾਸੀ, ਪਚਾਸੀ ਜਾਂ ਅਠਵੰਜਾ ਨੰਬਰ, ਇਹਨੂੰ ਕਹਿੰਦੇ ਵੈਰੀ ਵੈਰੀ ਬੈਡ ਨੰਬਰ। ਇਹ ਬਹੁਤ ਹੀ ਬੈਡ ਵਾ ਔਰ ਬੜਾ ਖਤਰਨਾਕ ਨੰਬਰ ਆ। ਇਹ ਜਾਂਦਾ ਕੰਪਲੀਟਲੀ ਫਾਈਨੈਂਸ ਲਾਸ, ਪੈਸੇ ਦਾ ਬਿਲਕੁਲ ਹੀ ਫਲॉप ਹੋ ਜਾਂਦਾ ਹੈ, ਸਾਰਾ ਨੁਕਸਾਨ ਹੁੰਦਾ ਹੈ। ਇੱਕ ਪਾਸੇ ਸ਼ਨੀ ਔਰ ਦੂਜੇ ਪਾਸੇ ਮਰਕਰੀ, ਬੁੱਧ। ਸ਼ਨੀ ਦਾ ਕੰਮ ਹੈ ਸਲੋ ਕਰਨਾ, ਬੁੱਧ ਦਾ ਕੰਮ ਹੈ ਬੁੱਧੀ ਦਾ ਇਸਤੇਮਾਲ ਕਰਨਾ। ਉਹ ਫਿਰ ਥੱਲੇ ਲਿਆਉਂਦਾ, ਵੇਖੋ ਨੂੰ ਤਬਾਹ ਕਰ ਦਿੰਦਾ ਸ਼ਨੀ। ਇਸ ਕਰਕੇ ਪ੍ਰਾਪਰਟੀ ਐਂਡ ਮਨੀ ਬਲੌਕਡ, ਕਿਸੇ ਕੋਲ ਪੈਸੇ ਲੈਣੇ ਨਹੀਂ ਮਿਲਣ, ਕਹਿੰਦਾ ਮੈਂ ਨਹੀਂ ਦਿੰਦਾ, ਜਾਓ ਕਰਨਾ ਕਰ ਲਾ। ਮਕਾਨ ਤੇ ਕਬਜ਼ਾ ਕਰ ਲਿਆ, ਪ੍ਰਾਪਰਟੀ ਤੇ ਕਬਜ਼ਾ ਹੋ ਗਿਆ, ਇਹਨਾਂ ਨਾਲ ਇਹ ਹੁੰਦਾ ਹੈ। ਕੈਲਕੂਲੇਟਡ ਮਾਈਂਡਡ, ਐਦਾਂ ਕਰਨਾ, ਐਦਾਂ ਕਰਨਾ, ਐਦਾਂ ਕਰਨਾ, ਫਿਰ loss the loss. Talks about lakhs and crores, ਮਤਲਬ ਗੱਲਾਂ ਕਰਨਗੇ ਕਰੋੜਾਂ ਦੀਆਂ, ਅਰਬਾਂ ਦੀਆਂ, ਮਗਰ ਮਿਲਦਾ ਠਣ ਠਣ ਗੋਪਾਲ, ਕਿਉਂਕਿ ਮਿਲਣਾ ਤੇ ਉਹੀ ਹੈ ਨਾ ਜੋ ਕਿਸਮਤ 'ਤੇ ਲਿਖਿਆ। ਇਹ ਨੰਬਰ ਤੁਹਾਡੀ ਕਿਸਮਤ ਵਿਗਾੜ ਦਿੰਦਾ ਹੈ। ਅਗਲਾ ਨੰਬਰ ਹੈਗਾ ਚੁਰੰਜਾ, ਚੁਰੰਜਾ, ਇਹਨੂੰ ਕਹਿੰਦੇ ਬੰਧਨ ਯੋਗ। ਇਹ ਤੁਹਾਡਾ ਬੰਧਨ ਯੋਗ ਬਣਾਉਂਦਾ ਹੈ।
Sister or brother health issue, ਇਹਦੇ ਭੈਣ ਭਰਾਵਾਂ ਦੀ ਹੈਲਥ ਪ੍ਰੋਬਲਮ ਆਏਗੀ, ਬਿਮਾਰ ਸ਼ੁਮਾਰ ਲਗਾਤਾਰ ਹੀ ਰਹਿਣਗੇ। ਕਦੀ ਵੀ ਜ਼ਰੂਰਤ ਪੈ ਸਕਦੀ, ਕੋਰਟ ਕਚਹਿਰੀ ਮੁਕੱਦਮਾ ਔਰ ਹਸਪੀਟਲ ਦੇ ਲਗਾਤਾਰ ਚੱਕਰ ਲੱਗਦੇ ਆ। ਕਿਉਂ? ਦਵਾਈ ਚਾਹੀਦੀ ਆ, ਹੋਰ ਪਰੇਸ਼ਾਨੀਆਂ ਆਉਂਦੀਆਂ, ਹਸਪੀਟਲ ਦੇ ਚੱਕਰ ਹੀ ਲੱਗੇ ਹੁੰਦੇ, ਡਾਕਟਰਾਂ ਦੇ ਚੱਕਰ ਲੱਗੇ ਹੁੰਦੇ, ਪੈਸਾ ਵੀ ਬਰਬਾਦ ਹੁੰਦਾ ਹੈ ਔਰ ਸਿਹਤ ਵੀ ਬਰਬਾਦ ਹੁੰਦੀ ਆ। ਚਾਹੇ ਚੁਰੰਜਾ ਨੰਬਰ ਹੋਵੇ, ਚਾਹੇ ਪੰਤਾਲੀ ਪੰਤਾਲੀ ਨੰਬਰ ਹੋਵੇ, ਦੋਨਾਂ ਦਾ ਕੰਮ ਇੱਕੋ ਹੀ ਹੈ। ਹੁਣ ਲਾਸਟ ਹੈਗਾ ਜੇ ਇਕਤਾਲੀ। ਮਜ਼ੇ ਨਾਲ ਦੇਖੋ, ਜਿਹੜਾ ਪਹਿਲਾਂ ਸੀ ਚੁਰੰਜਾ, ਇਕਤਾਲੀ, ਇਹ ਦੋਨੋਂ ਨੰਬਰ ਇਕੱਠੇ ਆ ਜਾਣ ਤੇ ਜੇਲ੍ਹ ਪੱਕੀ ਆ। ਇਹ ਬੰਧਨ ਯੋਗ ਔਰ ਜੇਲ੍ਹ, ਅੱਜ ਹੋਏ ਜਾਂ ਕੱਲ੍ਹ ਹੋਏ, ਜੇਲ੍ਹ ਜ਼ਰੂਰ ਹੋ ਸਕਦੀ ਹੈ। ਥਾਣਿਆਂ ਦੇ ਚੱਕਰ ਲੱਗਣਗੇ, ਥਾਣੇ 'ਚ ਬੰਦ ਹੋ ਸਕਦੇ ਆ, ਲੜਾਈ ਝਗੜਾ, ਕਾਨੂੰਨੀ ਕਾਰਵਾਈ, ਕੋਰਟ, ਇਹਦੇ ਚੱਕਰ ਲੱਗਣਗੇ, ਮੁਕੱਦਮੇ। ਇਕਤਾਲੀ ਕਹਿੰਦੇ ਆ ਵੈਰੀ ਬੈਡ ਨੰਬਰ, ਚਾਹੇ ਚੌਦਾਂ ਆ ਜਾਏ ਚਾਹੇ ਇਕਤਾਲੀ ਆ ਜਾਏ। ਸੀਕ੍ਰੇਟ ਐਨੀਮੀ, ਮਤਲਬ ਜਿਹੜੇ ਗੁਪਤ ਸ਼ਤਰੂ ਆ ਉਹ ਤੁਹਾਡੇ ਤੇ ਹਮਲਾ ਕਰਨਗੇ, ਤੁਹਾਡੇ ਤੇ ਵਾਰ ਕਰਨਗੇ। ਡੀਫੇਮ, ਕੋਈ ਤੁਹਾਡੀ ਇੱਜ਼ਤ ਨਹੀਂ ਕਰੇਗਾ, ਤੁਹਾਡੀ ਬਦਨਾਮੀ ਹੋਏਗੀ ਹਰ ਪਾਸੇ। ਲੋਸ ਆਫ ਮਨੀ, ਪੈਸੇ ਦੀ ਬਰਬਾਦੀ ਹੋਏਗੀ, ਚਾਹੇ ਕੋਰਟ ਵਿੱਚ ਹੋਵੇ, ਚਾਹੇ ਹਸਪੀਟਲ 'ਚ ਹੋਵੇ, ਚਾਹੇ ਜੇਲ੍ਹ ਵਿੱਚ ਹੋਵੇ, ਚਾਹੇ ਪਾਗਲਖਾਨੇ ਹੋਵੇ। ਲੀਗਲ ਨੋਟਿਸ, ਕੋਈ ਨਾ ਕੋਈ ਤੁਹਾਡੇ ਤੇ ਕੇਸ ਪੈ ਜਾਏਗਾ। ਹੈਲਥ ਇਸ਼ੂ, ਬਿਮਾਰੀਆਂ ਰਹਿਣਗੀਆਂ, ਬਿਮਾਰ ਰਹਿਣਗੇ, ਕੋਈ ਨਾ ਕੋਈ ਪਰੇਸ਼ਾਨੀ ਰਹੇਗੀ। ਇੱਥੇ ਮੈਂ ਚਾਰ ਨੰਬਰ ਨੂੰ ਇੱਕ ਚੀਜ਼ ਹੋਰ ਮੈਂ ਕੋਡ ਕਰਦਾ, ਚਾਰ ਨੰਬਰ ਬਾਰੇ ਮੈਂ ਦੱਸਾਂ ਤੁਹਾਨੂੰ, ਜਿਹਦਾ ਨੇਮ ਫਸਟ ਨੇਮ ਉਹ ਚਾਰ ਨੰਬਰ ਤੇ ਆਉਂਦਾ ਹੈ ਨਾ, ਉਹਨੂੰ ਜੇਲ੍ਹ ਜਾਣਾ ਹੀ ਪੈਂਦਾ ਹੈਗਾ। ਮੈਂ ਅਗਲੇ ਵੀਡੀਓ 'ਚ ਤੁਹਾਨੂੰ ਨੇਮ ਵਾਸਤੇ ਵੀ ਦੱਸਾਂਗਾ, ਉਸ ਤੋਂ ਬਾਅਦ ਫਿਰ ਇਹ ਦੋਨੋਂ ਹੀ ਟੌਪਿਕ ਚੱਲਿਆ ਕਰਨਗੇ, ਕਿਉਂਕਿ ਨਾਮ ਤਿੰਨ ਚਾਰ ਤਰ੍ਹਾਂ ਦੇ ਹੁੰਦੇ ਆ ਨਾ। ਇੱਕ ਪਹਿਲਾ ਨਾਮ ਜਿੱਦਾਂ ਕਹਿਤਾ ਜੀ ਮਹਿੰਦਰ, ਦੂਸਰਾ ਜੀਤ, ਤੀਜਾ ਸਿੰਘ, ਚੌਥਾ ਬਿਰਦੀ, ਗਿੱਲ, ਸੰਧੂ, ਇਹ ਤੁਹਾਡੇ ਅਲੱਗ-ਅਲੱਗ ਨਾਮ ਹੋ ਗਏ। ਜਿਹੜਾ ਪਹਿਲਾ ਮਹਿੰਦਰ ਆਇਆ, ਅਗਰ ਉਹ ਚਾਰ ਨੰਬਰ ਤੇ ਆਉਂਦਾ ਹੈ, ਜਾਂ ਫਿਰ ਪੂਰਾ ਟੋਟਲ ਜਮ੍ਹਾਂ ਕਰੋ ਤਾਂ ਵੀ ਚਾਰ ਤੇ ਆਉਂਦਾ ਹੈ, ਤੇ ਸਮਝੋ ਕਿ ਜੇਲ੍ਹ ਯਾਤਰਾ ਹੋ ਸਕਦੀ ਆ। ਫੌਰਨ ਆਪਣੇ ਨਾਮ ਨੂੰ ਐਡਜਸਟ ਕਰਕੇ ਠੀਕ ਕਰ ਲਓ। ਅੱਜ ਤੋਂ ਤੁਹਾਡੇ ਮੋਬਾਇਲ ਨਿਮਰੋਲੋਜੀ ਸ਼ੁਰੂ ਕੀਤੀ ਆ। ਆ ਇੱਕ ਭਾਈ ਸਾਹਿਬ ਦਾ ਨੰਬਰ ਸੀ, ਉਹ ਮੈਂ ਤੁਹਾਨੂੰ ਉਹਦੀ ਪੂਰੀ ਵਿਆਖਿਆ ਦਿੱਤੀ ਆ। ਇਹ ਨੰਬਰ ਅਗਰ ਤੁਹਾਡੇ ਮੋਬਾਈਲ 'ਚ ਵੀ ਹੈਗੇ ਆ ਤਾਂ ਇਹਨੂੰ ਬਦਲ ਦਿਓ। ਮੈਨੂੰ ਫੋਨ ਤੇ ਗੱਲ ਕਰੋ, ਮੈਂ ਤੁਹਾਡੀ ਪੂਰੀ ਪੂਰੀ ਹੈਲਪ ਕਰਾਂਗਾ। ਕਿਉਂ? ਕਿਉਂਕਿ ਤੁਸੀਂ ਮੇਰੇ ਇੱਕ ਫੈਮਿਲੀ ਦੇ ਮੈਂਬਰ ਹੈਗੇ ਹੋ। Hakikat wanee ਸਾਡੀ ਇੱਕ ਪੂਰੀ ਫੈਮਿਲੀ ਹੈਗੀ ਆ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਹਰ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਤੁਹਾਨੂੰ ਮੈਂ ਇੱਕ ਪ੍ਰੋਮਿਸ ਕਰਦਾ ਕਿ ਮੈਂ ਤੁਹਾਡੀ ਜ਼ਿੰਦਗੀ ਬਦਲਣ ਦੀ ਕੋਸ਼ਿਸ਼ ਕਰਾਂਗਾ। ਤੁਹਾਡੀ ਜ਼ਿੰਦਗੀ 'ਚੋਂ ਹਰ ਪਰੇਸ਼ਾਨੀਆਂ, ਬੁਰਾ ਵਕਤ ਸਭ ਬਾਹਰ ਕੱਢਤਾ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।